ਸੀ ਜੀ ਸ਼੍ਰੀ ਕ੍ਰਿਸ਼ਨਾ ਗਾਰਮੈਂਟ ਗਰਲ ਸਕੂਲ ਦੇ ਨਾਲ ਦੋਸਤੋ ਲੱਗੀ ਹੋਈ ਜੀ ਉਰੇ ਸਿਲੈਕਟਡ ਮਾਲ ਤੇ ਸਲੈਕਟਡ ਸੇਲ। ਹਾਂਜੀ ਦੋਸਤੋ, ਜਲਦੀ ਤੋਂ ਜਲਦੀ ਪਹੁੰਚਿਓ, ਫੇਰ ਕਹਿ ਦਿੰਦੇ ਹੋ ਹਨਾ ਵੀ ਸਮਾਨ ਉੱਥੇ ਮਿਲਿਆ ਨਹੀਂ ਜੋ ਵੀਡੀਓ 'ਚ ਦਿਖਿਆ। ਆ ਜਾਓ ਦੋਸਤੋ, ਕਿੰਨੇ ਦਾ ਇਹ ਕੀ ਸਮਾਨ ਦੇ ਰਹੇ ਨੇ, ਕੀ ਟਰੈਕ ਸੂਟ ਦਾ ਰੇਟ ਹੈ, ਕੀ ਗੱਲਬਾਤ ਆ, ਆਜੋ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਹੈ, ਕੀ ਕੀ ਰੇਟ ਹੈ?
ਵਧੀਆ ਵਧੀਆ ਵਧੀਆ।
ਇਹ ਕਿੰਨੇ ਦਾ? ਅੱਠ ਸੌ ਰੁਪਏ ਦਾ ਸੈੱਟ ਹੈ।
ਅੱਠ ਸੌ ਹੀ, ਅੱਠ ਸੌ, ਅੱਠ ਸੌ ਜੀ।
ਅੱਠ ਸੌ ਰੁਪਏ ਦਾ ਇਹ ਸੈੱਟ ਹੈ, ਦੇਖ ਸਕਦੇ ਹੋ ਤੁਸੀਂ। ਕਮ ਸੇ ਕਮ ਇਹ ਬਾਰਾਂ ਤੇਰਾਂ ਸੌ ਪੰਦਰਾਂ ਸੌ ਦਾ ਹੋਊਗਾ ਜਿਸ ਹਿਸਾਬ ਨਾਲ ਇਹਦਾ ਸਟੱਫ ਹੈ। ਕੰਪਨੀ ਦੇਖ ਸਕਦੇ ਹੋ ਤੁਸੀਂ, ਰੰਗ ਤੁਹਾਨੂੰ ਮਿਲ ਜਾਣਗੇ। ਆਹ ਲੋਰਾਂ ਖੁੱਲੀ ਜੀ, ਆਹ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ ਹਨਾ, ਕਲਰ ਬਹੁਤ ਨੇ, ਬਹੁਤ ਇਹਨਾਂ ਕੋਲੇ ਹਨਾ ਪਏ ਨੇ, ਪਰ ਸਿਲੈਕਟਡ ਹੀ ਆਈਟਮਾਂ ਨੇ ਇਹ ਹਨਾ, ਤੁਸੀਂ ਦੇਖ ਸਕਦੇ ਹੋ।
ਲਓ ਜੀ ਦੇਖੋ, ਆ ਲਓ ਜੀ,
ਆਹ ਲਓ ਜੀ, ਅੱਠ ਸੌ ਰੁਪਏ 'ਚ, ਸਿਰਫ ਅੱਠ ਸੌ ਰੁਪਏ 'ਚ ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਕੱਪੜਾ ਸਟੱਫ ਸਾਰਾ ਹਨਾ ਪੂਰਾ ਘੈਂਟ ਹੈ ਯਾਰ, ਬੂਰਬਾਰ ਦੀ ਪੂਰੀ ਘੈਂਟ ਚੀਜ਼ ਹੈ ਇਹ।
ਲਓ ਜੀ ਲਓ, ਪੂਰ ਵਾਰ ਦੀ ਫੁੱਲ ਗਾਰੰਟੀ ਹੈ ਜੀ।
ਆਹ ਦੇਖ ਸਕਦੇ ਹੋ ਤੁਸੀਂ ਅੰਦਰ ਵੀ ਹਨਾ ਪੂਰਾ ਇਹਦਾ ਗਰਮ ਸਟੱਫ ਹੈ ਪੂਰਾ ਹਨਾ। ਤਾਂ ਪੂਰੀ ਤੁਸੀਂ ਆ ਕੇ ਦੇਖਿਓ, ਕਿਉਂਕਿ ਵੀਡੀਓਜ਼ ਜਿੰਨਾ ਜ਼ਿਆਦਾ ਤੁਹਾਨੂੰ ਹਨਾ ਸੋਹਣੇ ਕਲਰ ਦਿਖਣਗੇ, ਜਦੋਂ ਤੁਸੀਂ ਕੱਪੜੇ ਦੀ ਵੀ ਕੁਆਲਿਟੀ ਪਤਾ ਲੱਗੂ।
ਲਓ ਜੀ
ਆਹ ਦੇਖ ਸਕਦੇ ਹੋ ਤੁਸੀਂ, ਲਓ ਜੀ, ਸਿਰਫ ਅੱਠ ਸੌ ਰੁਪਏ ਵਿੱਚ ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਠ ਸੌ ਰੁਪਏ ਵਿੱਚ।
mika ਜੀ ਦਿਖਾਓ ਜੀ,
ਇਹ ਕਿੰਨੇ ਦਾ ਹੈ? ਇਹ ਵੀ ਅੱਠ ਸੌ ਦਾ।
ਅੱਠ ਸੌ ਹੀ, ਅੱਠ ਸੌ, ਸਭ ਅੱਠ ਸੌ ਹੀ, ਸਭ ਅੱਠ ਸੌ ਹੈ।
ਲਓ ਜੀ, ਆਹ ਖੋਲ, ਲਓ ਜੀ, ਅੱਠ ਸੌ ਰੁਪਏ ਦੇ ਵਿੱਚ ਹਨਾ।
ਆਹ ਪਜਾਮਾ ਖੋਲ ਬਈ, ਦੇਖੋ ਜੀ,
ਇਹ ਹਰ ਇੱਕ ਘਰੇ ਯਾਰ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਸਮਾਂ ਆ ਗਿਆ ਜੀ ਹਨਾ, ਵਧੀਆ ਸਿਲੈਕਟਡ ਮਾਲ ਤੇ ਸਲੈਕਟਡ ਸੇਲ ਲੱਗੀ ਹੋਈ ਹੈ।
ਆ ਆਹ ਦੇਖੋ ਜੀ,
ਅਗਰ ਕਿਸੇ ਨੇ ਵਿਆਹ ਜਾਂ ਫੰਕਸ਼ਨ ਹੈ ਉਹਦੇ ਲਈ ਵੀ ਇਹ ਵਧੀਆ ਹਨਾ ਸਟੱਫ ਨੇ, ਵਧੀਆ ਕੱਪੜੇ ਨੇ, ਤੁਸੀਂ ਦੇਖ ਸਕਦੇ ਹੋ। ਆ ਲਓ, ਸਿਰਫ ਅੱਠ ਸੌ ਰੁਪਏ ਦਾ, ਤੁਸੀਂ ਦੇਖ ਸਕਦੇ ਹੋ ਹਨਾ, ਅੱਠ ਸੌ ਰੁਪਏ ਦਾ ਸਿਰਫ। ਤੇ ਲਓ ਜੀ, ਆਹ ਕਿਵੇਂ ਹੈ?
ਇਹ ਵੀ ਅੱਠ ਸੌ ਰੁਪਏ ਜੀ,
ਇਹ ਵੀ ਅੱਠ ਸੌ ਹੀ।
ਇਹ ਵੀ ਅੱਠ ਸੌ ਰੁਪਏ ਦਾ।
ਕੋਟ ਰਾਈਸ ਦੇ ਵਿੱਚ।
ਆ ਲਓ ਜੀ, ਤੁਹਾਨੂੰ ਕਿਤੋਂ ਵੀ ਨਹੀਂ ਮਿਲ ਸਕਦੀ ਇਹ ਅੱਠ ਸੌ ਰੁਪਏ 'ਚ ਹਨਾ। ਇਹ ਚੀਜ਼ ਜੋ ਤੁਹਾਨੂੰ ਦਿਖਾ ਰਹੇ ਹਾਂ, ਕਿਤੋਂ ਜਿੱਥੋਂ ਮਰਜ਼ੀ ਤੁਸੀਂ ਟਰਾਈ ਕਰ ਸਕਦੇ ਹੋ। ਇਹਨਾਂ ਨੇ ਇੱਕ ਸਿਲੈਕਟਡ ਹਨਾ ਮਾਲ ਤੇ ਸਿਲੈਕਟਡ ਆਫਰ, ਸਲੈਕਟਡ ਸੇਲ ਹੀ ਲਾ ਲਓ ਇੱਕ ਤਰ੍ਹਾਂ ਦੀ ਲਾਈ ਹੋਈ ਆ। ਆਹ ਦੇਖੋ ਕਿੰਨਾ ਪਿਆਰਾ ਕਲਰ ਹੈ।
ਕਲਰ ਦੇਖੋ ਜੀ,
ਆਹ ਲਓ ਜੀ, ਦੇਖ ਸਕਦੇ ਹੋ ਤੁਸੀਂ ਹਨਾ, ਅਲੱਗ-ਅਲੱਗ ਰੰਗ ਨੇ, ਸਿਰਫ ਅੱਠ ਸੌ ਰੁਪਏ 'ਚ ਤੁਹਾਨੂੰ ਕਿਤੋਂ ਨਹੀਂ ਮਿਲ ਸਕਦੀ ਇਹੋ ਜਿਹੀ ਵੈਰਾਈਟੀ ਅੱਠ ਸੌ ਰੁਪਏ ਵਿੱਚ। ਹੋਰ ਵੀਰੇ ਆਪਣੇ ਕੋਲ ਕੀ ਹੈ?
ਹੋਰ ਆਪਣੇ ਕੋਲੇ ਵੀਰੇ ਜੈਕਟਾਂ ਵੀ ਮਿਲ ਜਾਣਗੀਆਂ ਜੀ।
ਇਹ ਜੈਕਟਾਂ ਦਾ ਲਾ ਰੱਖੀਆਂ ਹੋਣੀਆਂ ਬਾਰਾਂ ਤੇਰਾਂ ਸੌ ਦੀਆਂ ਹੈ।
ਨਾ ਹੀ ਨਾ, ਸੱਤ ਸੱਤ ਸੌ ਨੂੰ ਹੀ, ਸੱਤ
ਅੱਛਾ,
ਸੱਤ ਸੌ ਰੁਪਏ।
ਸੌ ਨੂੰ।
ਸੱਤ ਸੌ ਰੁਪਏ ਦੀ ਹੈ ਇਹ।
ਹੋਰ ਹੀ
ਲਓ ਜੀ, ਤੁਸੀਂ ਦੇਖ ਸਕਦੇ ਹੋ ਸੱਤ ਸੌ ਰੁਪਏ ਦੀ ਜੈਕਟ ਹਨਾ। ਤੁਸੀਂ ਵੀਡੀਓ 'ਚ ਹੀ ਇਹਦੀ ਕੁਆਲਿਟੀ ਤੁਹਾਨੂੰ ਪਤਾ ਲੱਗ ਰਹੀ ਹੋਣੀ ਵੀ ਇਹ ਸੱਤ ਸੌ ਵਾਲੀ ਤਾਂ ਚੀਜ਼ ਹੈ ਨਹੀਂ, ਪੂਰੀ ਘੈਂਟ ਹੈ ਇਹ ਹਨਾ। ਦੋ ਹਜ਼ਾਰ ਪੰਦਰਾਂ ਸੌ ਇਹੋ ਜਿਹੀ ਰੇਂਜ ਦੀ ਇਹ ਜੈਕਟ ਲੱਗਦੀ ਹੈ ਸਿਰਫ ਸੱਤ ਸੌ ਰੁਪਏ ਵਿੱਚ। ਦੇਖ ਸਕਦੇ ਹੋ ਤੁਸੀਂ ਹਨਾ, ਇਹ ਸਾਰੀ ਗਰਲਿਸ਼ ਆਈਟਮਾਂ ਨੇ ਹਨਾ।
ਆ ਲਓ ਜੀ, ਖੜ ਜਾਓ। ਹਾਂ ਜੀ ਹਾਂ, ਗਰਲਿਸ਼ ਹੈ ਜੀ।
ਲਓ ਜੀ, ਗਰਲਿਸ਼ ਆਈਟਮਾਂ ਨੇ ਹਨਾ, ਇਹ ਤੋਹਫਾ ਹੀ ਹੈ ਇੱਕ ਭੈਣਾਂ ਲਈ। ਵੀਡੀਓ ਕਰ ਦਿਓ ਸ਼ੇਅਰ, ਹਰੇਕ ਦੇ ਘਰੇ ਇਹ ਜਾਣੀ ਚਾਹੀਦੀ ਹੈ। ਲਓ ਜੀ, ਸੱਤ ਸੌ ਰੁਪਏ ਵਿੱਚ, ਸੱਤ ਸੌ ਰੁਪਏ ਵਿੱਚ ਤੁਹਾਨੂੰ ਇਹ ਕਿਤੋਂ ਜੈਕਟ ਮਿਲ ਹੀ ਨਹੀਂ ਸਕਦੀ। ਆਹ ਲਓ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ।
ਲਓ ਜੀ ਦੇਖੋ,
ਲਓ ਜੀ, ਸੱਤ ਸੌ ਰੁਪਏ ਵਿੱਚ। ਲਓ ਜੀ, ਸੱਤ ਸੌ ਰੁਪਏ ਵਿੱਚ ਹਨਾ ਪੂਰੀ ਘੈਂਟ ਵੈਰਾਈਟੀ ਹੈ।
ਪੂਰਾ ਇਹਨਾਂ ਦਾ ਸਟੱਫ ਘੈਂਟ ਹੈ ਹਨਾ, ਫਰ ਲੱਗਿਆ ਹੋਇਆ। ਆ ਦੇਖੋ ਤੁਸੀਂ, ਵੈਰਾਈਟੀ ਦੇਖੋ ਇਹਦੀ ਹਨਾ, ਪੂਰੇ ਕਲਰ ਵੀ ਅਲਟੀਮੇਟ, ਪੂਰੇ ਘੈਂਟ ਘੈਂਟ ਕਲਰ ਨੇ। ਤੇ ਸਾਈਜ਼ ਵਗੈਰਾ ਯਾਰ?
ਸਾਰੇ ਮਿਲ ਜਾਣਗੇ ਸਾਈਜ਼ ਤਾਂ।
ਹਾਂ, ਸਾਈਜ਼ ਮਿਲ ਜਾਣਗੇ ਤੇ ਪਰ ਹੈਗੀ ਇਹ ਤੁਸੀਂ ਦੇਖ ਸਕਦੇ ਹੋ ਸਿਲੈਕਟਡ ਮਾਲ ਤੇ ਹਨਾ, ਸਲੈਕਟਡ ਹੀ ਸਲੈਕਟਡ ਹੀ ਇਹਨਾਂ ਕੋਲੇ ਸਮਾਨ ਹੈ।
ਆ ਲਓ ਜੀ, ਆ ਲਓ ਜੀ,
ਐਵੇਂ ਨਾ ਹੋਵੇ ਆਪਾਂ ਲੇਟ ਹੋ ਜਾਂਦੇ, ਫਿਰ ਕਹਿੰਦੇ ਉਹ ਮਿਲਦਾ ਨਹੀਂ ਹਨਾ ਆਪਣੇ ਕੋਲੇ ਇਹ ਚੀਜ਼ਾਂ। ਆਹ ਲਓ ਜੀ, ਆਹ ਦੇਖ ਸਕਦੇ ਹੋ ਤੁਸੀਂ।
ਦੇਖੋ ਜੀ,
ਲਓ ਜੀ, ਤੁਹਾਨੂੰ ਕਿਤੋਂ ਵੀ ਨਹੀਂ ਇਹ ਮਿਲ ਸਕਦੀ ਇਹ ਜੀ ਵੈਰਾਈਟੀ ਸਿਰਫ ਸੱਤ ਸੌ ਰੁਪਏ ਵਿੱਚ। ਉਹ ਜੀ ਦੋਸਤੋ ਹਨਾ, ਆਹ ਦੇਖੋ ਲੌਂਗ ਕੋਟ ਹਨਾ, ਸਿਰਫ ਸੱਤ ਸੌ ਰੁਪਏ ਵਿੱਚ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈ, ਬੜੇ ਸੋਹਣੇ ਸੋਹਣੇ ਕਲਰ ਨੇ ਸੱਤ ਸੌ ਰੁਪਏ ਵਿੱਚ। ਆਹ ਲਓ ਜੀ,
ਲਓ ਜੀ ਮਿੱਕਾ ਜੀ।
ਸੱਤ ਸੌ ਰੁਪਏ ਵਿੱਚ ਐਨ ਰਜ਼ਾਈਆਂ ਵਰਗੇ ਪੀਸ ਨੇ, ਤੁਸੀਂ ਦੇਖ ਸਕਦੇ ਹੋ, ਪੂਰੇ ਘੈਂਟ ਲੱਗਦੇ ਨੇ ਹਨਾ, ਵਿਆਹ ਸ਼ਾਦੀ ਚ ਪਾਉਣੀ ਹੋਵੇ ਤਾਂ ਕਿਆ ਬਾਤਾਂ ਨੇ। ਲਓ ਜੀ, ਸਿਰਫ ਸੱਤ ਸੌ ਰੁਪਏ ਵਿੱਚ। ਲਓ ਜੀ, ਮੈਨੂੰ ਨਹੀਂ ਲੱਗਦਾ, ਵੈਸੇ ਲੱਗਦਾ ਕਿ ਇਹ ਮਿਲ ਹੀ ਨਹੀਂ ਸਕਦੇ ਸੱਤ ਸੌ ਰੁਪਏ ਵਿੱਚ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕੱਪੜਾ, ਸਟੱਫ ਹਨਾ, ਜੋ ਇਹਨਾਂ ਦੀ ਅਸੈਸਰੀ ਲੱਗੀ ਹੋਈ ਹੈ, ਸਾਰੀ ਬਾਕਮਾਲ ਹੈ, ਘੈਂਟ ਗੱਲਬਾਤ ਆ ਪੂਰੀ। ਤੇ ਲਓ ਜੀ ਫਿਰ, ਲਓ ਜੀ, ਹੋਰ ਬਹੁਤ ਸਾਰੇ ਇਹਨਾਂ ਕੋਲੇ ਕਲਰ ਨੇ, ਬਹੁਤ ਡਿਜ਼ਾਈਨ ਵਾਲੇ ਹਨਾ ਇਹਨਾਂ ਦੇ ਕੋਲੇ ਪਏ ਨੇ ਇਹ। ਆਹ ਲਓ ਜੀ, ਸਿਰਫ ਸੱਤ ਸੌ ਰੁਪਏ ਵਿੱਚ ਚੱਕੋ ਜੀ, ਬਹੁਤ ਬਹੁਤ ਵੈਰਾਈਟੀ, ਬਹੁਤ ਸੋਹਣੇ ਸੋਹਣੇ ਸਟੱਫ।
ਆ ਆ ਦੇਖੋ ਜੀ,
ਲਓ ਜੀ, ਸੱਤ ਸੌ ਰੁਪਏ ਵਿੱਚ ਤੁਹਾਨੂੰ ਕਿਤੋਂ ਵੀ ਨਹੀਂ ਇਹ ਚੀਜ਼ ਸੱਤ ਸੌ ਰੁਪਏ ਦੀ ਮਿਲ ਸਕਦੀ ਦੋਸਤੋ ਹਨਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।
ਆਹ ਦਿਖਾਓ ਜੀ।
ਆਹ ਲਓ ਜੀ, ਸਿਰਫ ਸੱਤ ਸੌ ਰੁਪਏ ਵਿੱਚ। ਵੀਡੀਓ ਹਰ ਇੱਕ ਕੋਲੇ ਜਾਣੀ ਚਾਹੀਦੀ ਹੈ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸਮਾਂ ਹਨਾ, ਤਾਂ ਇਸ ਸੇਲ ਦਾ, ਇਸ ਜਿਹੜਾ ਸਿਲੈਕਟਡ ਮਾਲ ਤੇ ਸਲੈਕਟਡ ਸੇਲ ਹੈ ਹਨਾ, ਇਸ ਸੇਲ ਦਾ ਤੁਸੀਂ ਫਾਇਦਾ ਲਓ ਤੇ ਇੱਕ ਵਧੀਆ ਤੁਸੀਂ ਹਨਾ ਆਪਣੇ ਵਿਆਹ ਨੂੰ ਵਧੀਆ ਕੱਪੜਿਆਂ ਨਾਲ, ਵਧੀਆ ਕੱਪੜੇ ਤੇ ਵਾਜਬ ਰੇਟ ਤੇ ਕੱਪੜੇ ਪਾ ਕੇ ਅਟੈਂਡ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ, ਆਹ ਵੀ ਬੜਾ ਘੈਂਟ ਕਲਰ ਹੈ। ਲਓ ਜੀ, ਸਿਰਫ ਸੱਤ ਸੌ ਰੁਪਏ ਵਿੱਚ। ਆਣਾ ਕਿੱਥੇ ਹੈ ਇਹ? ਸ਼੍ਰੀ ਕ੍ਰਿਸ਼ਨਾ ਗਾਰਮੈਂਟਸ, ਪੀਰਾਂ ਵਾਲਾ ਗੇਟ, ਗਰਲ ਸਕੂਲ ਦੇ ਨਾਲ ਇਹ ਹਨਾ ਸ਼ੋਰੂਮ ਹੈ, ਉੱਥੇ ਤੁਸੀਂ ਪਹੁੰਚੋ। ਤੇ ਦੋਸਤੋ ਫਿਰ ਕਹਿ ਰਹੇ ਆ ਵੀ ਲੇਟ ਨਾ ਹੋ ਜਾਈਓ, ਇਹ ਇੰਨਾ ਕੀ ਸਟਾਕ ਹੈ ਹਨਾ, ਫਿਰ ਜਦੋਂ ਵਿਕ ਜਾਂਦਾ ਫਿਰ ਆਪਾਂ ਕਹਿੰਦੇ ਆ ਵੀ ਉਹ ਸਮਾਨ ਮਿਲਿਆ ਨਹੀਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ ਤੁਹਾਡਾ ਆਪਣਾ mika sunam aala।